ਕਹਿੰਦੇ ਬੇਜ਼ੁਬਾਨਾਂ ਦੇ ਲਈ ਜੇਕਰ ਤੁਸੀਂ ਕੁਝ ਕਰ ਸਕਦੇ ਹੋ, ਉਹ ਤੁਹਾਡਾ ਵੀ ਗੁਜ਼ਾਰਾ ਚਲਾ ਸਕਦੇ ਨੇ। ਤੇ ਕੁਝ ਲੋਕ ਬੇਜ਼ੁਬਾਨਾਂ ਨੂੰ ਤਾਂ ਉਹ ਉਹ ਵੀਡੀਓ ਦੇਖ ਲੈਣ ਵੀ ਕਿਸ ਤਰੀਕੇ ਦੇ ਨਾਲ ਇਸ ਅਹ, ਕਹਿ ਸਕਦੇ ਆ ਵੀ ਇਸ ਮਦਾਰੀ ਨੇ ਨਾ ਇਸ ਬਾਂਦਰ ਤੇ ਬਾਂਦਰੀ ਦੇ ਨਾਲ ਉਹਨਾਂ ਦਾ ਵੀ ਰੁਜ਼ਗਾਰ ਚੱਲ ਰਿਹਾ, ਉਹਨਾਂ ਦਾ ਵੀ ਖਾਣਾ ਪੀਣਾ ਚੱਲ ਰਿਹਾ ਤੇ ਉਸ ਮਦਾਰੀ ਦਾ ਵੀ ਘਰ ਜਿਹੜਾ ਇਹਨਾਂ ਦੇ ਕੰਮ ਤੋਂ ਚੱਲ ਰਿਹਾ। ਤਾਂ ਬੇਜ਼ੁਬਾਨਾਂ ਦੀ ਮਦਦ ਕਰਨ ਦੇ ਨਾਲ ਉਸ ਦਾ ਪੂਰਾ ਘਰ-ਬਾਰ ਜਿਹੜਾ ਹੈ ਪਾਲਣ ਪੋਸ਼ਣ ਹੈ ਉਸ ਜਰੀਏ ਹੋ ਰਿਹਾ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਰਾਏ ਸਾਂਝੀ ਕਰਨੀ ਹੈ। ਆਓ ਪਹਿਲਾਂ ਵੀਡੀਓ ਦਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਜਿਹੜਾ ਬੇਜ਼ੁਬਾਨਾਂ ਦੇ ਜਰੀਏ ਦੋਨਾਂ ਦਾ ਪੇਟ ਜਿਹੜਾ ਭਰਿਆ ਜਾ ਰਿਹਾ। ਆਓ ਵੀਡੀਓ ਦੇਖਦੇ ਹਾਂ। ਲਓ ਜੀ, ਚੈੱਕ ਕਰੋ ਤੁਸੀਂ। ਕੁਝ ਲੋਕ ਬੇਜ਼ੁਬਾਨਾਂ ਨੂੰ ਮਾਰਦੇ ਕੁੱਟਦੇ ਆ ਨਾ, ਆਹ ਦੇਖੋ ਤੁਸੀਂ ਵੀਡੀਓ, ਕਿੰਨੀ ਕਲਾ ਜਿਹੜੀ ਆ, ਕਲਾ ਦਿਖਾ ਕੇ ਨਾਲੇ ਤਾਂ ਇਹਨਾਂ ਦਾ ਖਾਣ ਪੀਣ ਹੋ ਰਿਹਾ, ਨਾਲੇ ਇਸ ਮਦਾਰੀ ਦਾ ਗੁਜ਼ਾਰਾ ਚੱਲ ਰਿਹਾ। ਤਾਂ ਇਦਾਂ ਦੀਆਂ ਵੀਡੀਓ ਕਿਤੇ ਨਾ ਕਿਤੇ ਦਿਲ ਛੂ ਲੈਂਦੀਆਂ ਨੇ, ਕਿਉਂਕਿ ਭਾਵੁਕ ਵੀ ਹੁੰਦੀਆਂ ਨੇ। ਕੁਝ ਲੋਕ ਨਾ ਬੇਜ਼ੁਬਾਨਾਂ ਨੂੰ ਸਮਝਦੇ ਨਹੀਂ, ਉਹਨਾਂ ਦੀ ਭਾਸ਼ਾ ਨਹੀਂ ਸਮਝਦੇ, ਪਰ ਇਹਨਾਂ ਦੇ ਵਿੱਚ ਵੀ ਦਿਲ ਹੁੰਦਾ ਦੋਸਤੋ। ਤਾਂ ਇਹਨਾਂ ਦੇ ਜ਼ਰੀਏ ਦੇਖੋ ਤੁਸੀਂ, ਇਹ ਮਦਾਰੀ ਤਾਂ ਖਾ ਹੀ ਰਿਹਾ, ਪਰ ਇਹਨਾਂ ਦਾ ਵੀ ਖਾਣ ਪੀਣ ਇਸੇ ਤਰੀਕੇ ਦੇ ਨਾਲ ਚੱਲ ਰਿਹਾ, ਲੋਕਾਂ ਦਾ ਮਨੋਰੰਜਨ ਕਰਕੇ ਦੋਨਾਂ ਦਾ ਪੇਟ ਭਰ ਰਿਹਾ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜੋ ਬੇਜ਼ੁਬਾਨਾਂ ਦੀ ਭਾਸ਼ਾ ਸਮਝਦੇ ਨੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।